ਧੂਰੀ ਦੇ ਵਿੱਚ ਮੰਦਿਰ ਦੇ ਪੁਜਾਰੀਆਂ ਦੇ ਵੱਲੋਂ ਇੱਕ ਨੌਜਵਾਨ ਦਾ ਬੜੀ ਬੇਰਹਿਮੀ ਨਾਲ ਕਤਲ ਕੀਤਾ ਗਿਆ ਹੈ। ਕਤਲ ਕਰਨ ਤੋਂ ਬਾਅਦ ਪੁਜਾਰੀਆਂ ਦੇ ਵੱਲੋਂ ਲਾਸ਼ ਨੂੰ ਹਵਨ ਕੁੰਡ ਦੇ ਥੱਲੇ ਦੱਬ ਦਿੱਤਾ ਗਿਆ। ਜਦੋਂ ਇਸ ਮਾਮਲੇ ਬਾਰੇ ਪੁਲਿਸ ਨੇ ਖੁਲਾਸੇ ਕੀਤੇ ਤਾਂ ਇਲਾਕੇ ਦੇ ਵਿੱਚ ਵੀ ਸਹਿਮ ਦਾ ਮਾਹੌਲ ਬਣ ਗਿਆ। ਪੁਲਿਸ ਦੇ ਵੱਲੋਂ ਦੋਵੇਂ ਪੁਜਾਰੀ ਗ੍ਰਿਫਤਾਰ ਕਰ ਲਏ ਗਏ ਨੇ ਅਤੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਤਾਂ ਧੂਰੀ ਵਿੱਚ ਦੋਹਰਾ ਰੇਲਵੇ ਫਾਟਕ ਦੇ ਕੋਲ ਬਣੇ ਬਗਲਾਮੁਖੀ ਮੰਦਿਰ ਦੇ ਪੁਜਾਰੀਆਂ ਵੱਲੋਂ ਤੇਤੀ ਸਾਲਾ ਨੌਜਵਾਨ ਸੰਦੀਪ ਕੁਮਾਰ ਦਾ ਕਤਲ ਕੀਤਾ ਗਿਆ ਹੈ। ਤਾਂ ਮ੍ਰਿਤਕ ਨੌਜਵਾਨ ਆ ਜਿਹੜਾ ਉਹ ਬੱਚਿਆਂ ਨੂੰ ਧਾਰਮਿਕ ਵਿੱਦਿਆ ਦੀ ਸਿਖਲਾਈ ਦਿੰਦਾ ਸੀ, ਜਿਸ ਨੂੰ ਬੜੀ ਬੇਰਹਿਮੀ ਦੇ ਨਾਲ ਮੰਦਿਰ ਦੇ ਪੁਜਾਰੀਆਂ ਨੇ ਕਤਲ ਕੀਤਾ ਹੈ। ਤਾਂ ਦੋ ਤਰੀਕ ਤੋਂ ਨੌਜਵਾਨ ਘਰ ਨਹੀਂ ਸੀ ਪਰਤਿਆ, ਜਿਸ ਤੋਂ ਬਾਅਦ ਪਰਿਵਾਰ ਨੇ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ ਸੀ। ਸ਼ਿਕਾਇਤ ਦਰਜ ਹੋਣ ਤੋਂ ਬਾਅਦ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾਂਦੀ ਹੈ। ਜਦੋਂ ਮੰਦਿਰ ਵਿੱਚ ਜਾ ਕੇ ਪੁੱਛਿਆ ਗਿਆ ਤਾਂ ਪੰਡਿਤ ਪਰਮਾਨੰਦ ਨੇ ਦੱਸਿਆ ਕਿ ਉਹ ਦੋ ਦਿਨ ਤੋਂ ਮੰਦਿਰ ਨਹੀਂ ਆਇਆ, ਪਰ ਜਦੋਂ ਪੁਲਿਸ ਦੇ ਵੱਲੋਂ ਸੀਸੀਟੀਵੀ ਕੈਮਰੇ ਖੰਗਾਲੇ ਗਏ ਅਤੇ ਮੰਦਿਰ ਦੇ ਵਿੱਚ ਪੁਜਾਰੀ ਕੋਲੋਂ ਪੁੱਛਗਿੱਛ ਕੀਤੀ ਗਈ ਤਾਂ ਪੁਲਿਸ ਨੂੰ ਪੁਜਾਰੀ ਉੱਤੇ ਸ਼ੱਕ ਹੋਇਆ, ਜਿਸ ਤੋਂ ਬਾਅਦ ਇਸ ਕਤਲ ਦੀ ਸਾਰੀ ਕਹਾਣੀ ਆ ਜਿਹੜੀ ਉਹ ਸਾਹਮਣੇ ਆਈ। ਪੁਜਾਰੀ ਨੇ ਪੁਲਿਸ ਕੋਲ ਮੰਨਿਆ ਹੈ ਕਿ ਉਸਨੇ ਕਤਲ ਕਰਕੇ ਲਾਸ਼ ਨੂੰ ਹਵਨ ਕੁੰਡ ਦੇ ਥੱਲੇ ਦੱਬਿਆ ਹੈ। ਤਾਂ ਲਾਸ਼ ਆ ਜਿਹੜੀ ਉਹ ਹਵਨ ਕੁੰਡ ਦੇ ਥੱਲੋਂ ਕੱਢ ਕੇ ਪੋਸਟਮਾਰਟਮ ਦੇ ਲਈ ਭੇਜੀ ਗਈ ਹੈ। ਥਾਣਾ ਇੰਚਾਰਜ ਨੇ ਦੱਸਿਆ ਕਿ ਮੰਦਿਰ ਬਗਲਾਮੁਖੀ ਦੇ ਪੁਜਾਰੀ ਪਰਮਾਨੰਦ ਅਤੇ ਮੁੱਖ ਪੁਜਾਰੀ ਅਸ਼ੋਕ ਸ਼ਾਸਤਰੀ ਦੇ ਖਿਲਾਫ ਕਤਲ ਦਾ ਮਾਮਲਾ ਦਰਜ ਕਰਕੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਦੋਸ਼ੀਆਂ ਨੂੰ ਬਖਸ਼ਿਆ ਨਹੀਂ ਜਾਵੇਗਾ। ਦੂਜੇ ਪਾਸੇ ਜਦੋਂ ਇਹ ਗੱਲ ਧੂਰੀ ਸ਼ਹਿਰ ਦੇ ਵਿੱਚ ਫੈਲੀ ਤਾਂ ਲੋਕ ਵੱਡੀ ਗਿਣਤੀ ਦੇ ਵਿੱਚ ਥਾਣੇ ਪਹੁੰਚ ਗਏ ਅਤੇ ਦੇਰ ਰਾਤ ਤੱਕ ਥਾਣੇ ਅੱਗੇ ਹੀ ਬੈਠੇ ਰਹੇ। ਉਹਨਾਂ ਦੇ ਵੱਲੋਂ ਮੰਗ ਕੀਤੀ ਗਈ ਕਿ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਤਾਂ ਪੂਰੇ ਮਾਮਲੇ ਬਾਰੇ ਕੀ ਕਹਿਣਾ ਹੈ ਪੁਲਿਸ ਅਧਿਕਾਰੀਆਂ ਤੇ ਵੱਖ-ਵੱਖ ਲੋਕਾਂ ਦਾ, ਆਓ ਦੇਖਦੇ ਹਾਂ।
ਦੇ ਨੌਜਵਾਨ ਦਾ ਮਰਡਰ ਹੋਇਆ ਜੀ ਪਰਸੋਂ, ਤੇ ਉਸ ਸੰਬੰਧੀ ਕੁਝ ਜਿਹੜੇ ਦੋਸ਼ੀ ਨੇ ਅਸੀਂ ਰਾਉਂਡ ਅਪ ਕੀਤੇ ਨੇ, ਅਰੈਸਟ ਕੀਤੇ ਨੇ, ਤੇ ਹੁਣ ਬੋਡੀ ਦਾ ਪੋਸਟਮਾਰਟਮ ਵਗੈਰਾ ਕਰਾਉਣ ਲਈ ਅਸੀਂ ਸਿਵਲ ਹਸਪੀਟਲ ਸੰਗਰੂਰ ਆ।
ਕੀ ਨਾਮ ਸੀ ਸਰ? ਕਿੱਥੇ ਮਰਡਰ ਹੋਇਆ, ਕੀ ਗੱਲ?
ਇਹਦਾ ਨਾਮ ਜਿਹੜਾ ਮ੍ਰਿਤਕ ਹੈ, ਮ੍ਰਿਤਕ ਦਾ ਨਾਮ ਸੁਦੀਪ ਤੇ ਸੁਦੀਪ ਸਨ ਆਫ ਵਰਿੰਦਰ ਕੁਮਾਰ ਸੀ, ਤੇ ਇਹ ਮਰਡਰ ਇੱਕ ਬ- ਆਪਣਾ ਧੂਰੀ ਵਿਖੇ ਇੱਕ ਮੰਦਿਰ ਦੇ ਵਿੱਚ ਹੋਇਆ, ਲੋਕਲ ਮੰਦਿਰ ਉੱਧਰ ਹੋਇਆ, ਤੇ ਬਾਕੀ ਜਿਹੜੀ ਪੜਤਾਲ ਹੈ ਉਹ ਅਸੀਂ ਕਰ ਰਹੇ ਹਾਂ।
ਸਰ, ਕਿਸ ਤਰ੍ਹਾਂ ਮਾਮਲਾ ਵੀ ਕੀ ਕਿਸ ਤਰ੍ਹਾਂ ਮ- ਕੀ ਕਤਲ ਕੀਤਾ ਲੱਗਦਾ ਜੀ?
ਦੇਖੋ, ਇਹ ਹਰੇ ਅ, ਪੜਤਾਲ ਦਾ ਵਿਸ਼ਾ ਹੈ। ਸਾਰੀ ਚੀਜ਼ਾਂ ਤੁਹਾਨੂੰ ਜਦੋਂ ਅਸੀਂ ਇੱਕ ਵਾਰ ਮੁਕੰਮਲ ਤੌਰ ਤੇ ਕੁਝ ਕਿਸੇ ਪੁਆਇੰਟ ਤੇ ਆਵਾਂਗੇ, ਤੁਹਾਨੂੰ ਅਸੀਂ ਜਾਣੂ ਕਰਾ ਦਾਂਗੇ।
ਕੁਝ ਘਰਦਿਆਂ ਨੇ ਦੱਸਿਆ ਵੀ ਕਿਸੇ ਤੇ ਕੋਈ ਡਾਊਟ ਹੋਵੇ, ਕਿਸੇ ਦੇ ਖਿਲਾਫ ਕੋਈ ਕੁਛ ਕਰਾਇਆ ਹੋਵੇ?
ਇਹ ਹਾਂਜੀ ਹਾਂ, ਜਿੱਥੇ ਡਾਊਟ ਹੈ ਜਾਂ ਕੋਈ ਹੋਰ ਵੀ ਬੰਦੇ ਆ, ਦੇਖੋ ਜਿਨ੍ਹਾਂ ਵੱਲੋਂ ਵੀ ਇਹ ਕੰਮ ਕੀਤਾ ਜਾਊਗਾ, ਕੀਤਾ ਗਿਆ ਹੈ, ਉਹ ਬੰਦਿਆਂ ਨੂੰ ਅਸੀਂ ਆਇਡੈਂਟੀਫਾਈ ਕਰਕੇ ਜੇ ਕੋਈ ਹੋਰ ਵੀ ਹੋਊਗਾ ਉਹਨਾਂ ਨੂੰ ਅਸੀਂ ਰਾਉਂਡ ਅਪ ਵੀ ਕਰਾਂਗੇ, ਬਣਦੀ ਉਹਨਾਂ ਤੇ ਕਾਰਵਾਈ ਵੀ ਕਰਾਂਗੇ। ਠੀਕ ਹੈ ਜੀ। ਜਿਹੜੇ ਘਰਦਿਆਂ ਨੂੰ ਕੋਈ ਸ਼ੱਕ ਲੱਗੂਗਾ, ਉਹ ਸਾਰੇ ਪਹਿਲੂ ਜਿਹੜੇ ਨੇ ਉਹ ਅਸੀਂ ਆਪਣੀ ਇਨਵੈਸਟੀਗੇਸ਼ਨ 'ਚ ਲਿਆ ਕੇ ਅਮਲ ਵਿੱਚ ਲਿਆਵਾਂਗੇ।
ਇਹ ਲਗਭਗ ਉਮਰ ਜਿਹੜੀ ਹੈ ਉਹ ਤੀਹ ਕੁ ਸਾਲ ਦੇ ਆਸ-ਪਾਸ ਉਮਰ ਸੀਗੀ ਇਹਦੀ।
ਪਰਸੋਂ ਇਹ ਲਗਭਗ ਦੁਪਹਿਰੇ ਪਰਿਵਾਰ ਜੋ ਦੱਸਦਾ ਵੀ ਘਰੋਂ ਗਿਆ ਹੈਗਾ, ਉਸ ਤੋਂ ਬਾਅਦ ਮਿਲਿਆ ਨਹੀਂ ਹੈਗਾ। ਉਸ ਤੋਂ ਬਾਅਦ ਕੀ ਘਟਨਾ ਵਾਪਰੀ, ਕੀ ਨਹੀਂ ਵਾਪਰੀ, ਇਹ ਤਾਂ ਕੱਲ ਪਤਾ ਲੱਗਿਆ ਇਹਨਾਂ ਤੋਂ ਜੋ ਤਫਤੀਸ਼ ਹੋਈ ਪੁਲਿਸ ਮੁਤਾਬਕ। ਪੁਲਿਸ ਨੇ ਡੈੱਡ ਬੋਡੀ ਜਿਹੜੀ ਹੈ ਉੱਥੋਂ ਮ- ਅ, ਬਗਲਾਮੁਖੀ ਮੰਦਿਰ ਚੋਂ ਹਵਨ ਕੁੰਡ ਦੇ ਵਿੱਚੋਂ ਕੱਢੀ ਹੈ।
ਤੁਸੀਂ ਨੌਜਵਾਨ ਨੂੰ ਮਿਲਦੇ ਰਹੇ ਹੋਵੋਗੇ, ਕਿਸ ਤਰ੍ਹਾਂ ਦਾ ਸੁਭਾਅ ਸੀ ਮਿਲਣ ਦਾ?
ਬਹੁਤ ਵਧੀਆ ਸੁਭਾਅ ਸੀਗਾ, ਬਹੁਤ ਹੀ ਪਿਆਰਾ ਬੱਚਾ ਸੀ, ਬਹੁਤ ਨੇਕ, ਬਹੁਤ ਸ਼ਰੀਫ, ਕਿਸੇ ਕਿਸਮ ਦਾ ਕੋਈ ਦਾਗ ਨਹੀਂ, ਬਹੁਤ ਵਧੀਆ ਮੁੰਡਾ ਸੀ।
ਕੀ ਕੰਮ ਕੀ ਕਰਦਾ ਸੀ ਨੌਜਵਾਨ?
ਪਿਛਲੇ ਲਗਭਗ ਪੰਦਰਾਂ ਸਾਲ ਤੋਂ ਮੰਦਿਰ 'ਚ ਹੀ, ਬਗਲਾਮੁਖੀ ਦੇ ਮੰਦਿਰ 'ਚ ਹੀ ਰਹਿੰਦਾ ਸੀਗਾ।
ਹੂੰ ਹੂੰ।
ਹਾਂ।
ਤੇ ਕਿਸੇ ਨਾਲ ਕੋਈ ਪਹਿਲਾਂ ਕੋਈ ਲੜਾਈ ਝਗੜਾ ਜਾਂ ਕਿਸੇ ਨਾਲ ਕੋਈ ਲੈਣ ਦੇਣ ਦਾ ਕੋਈ?
ਕੋਈ ਗੱਲਬਾਤ ਨਹੀਂ, ਕਦੇ ਵੀ ਕੋਈ ਇਹੋ ਜਿਹੀ ਗੱਲਬਾਤ ਸਾਹਮਣੇ ਨਹੀਂ ਆਈ।
ਹਾਂ ਹਾਂ ਠੀਕ।
ਕਿੰਨੇ ਭੈਣ ਭਾਈ ਸੀ ਜੀ?
ਇਹ ਦੋ ਭੈਣ ਭਾਈ, ਇੱਕ ਭੈਣ ਹੈ, ਇੱਕ ਆਏ ਮੁੰਡਾ ਆਪਸੀ, ਦੋਏ ਭੈਣ ਭਾਈ।
ਇਹਦੇ ਫਾਦਰ ਕੀ ਕੰਮ ਕਰਦੇ ਨੇ?
ਉਹ ਅਹ, ਆਪਣੇ ਜੋ ਕੋਲਾਂ ਵਾਲੇ ਟੋਬੇ ਭੂਰੀ ਵਾਲੇ ਸੰਤਾਂ ਦੀ ਕੁਟੀ ਹੈ, ਉਹ 'ਚ ਸੇਵਾ ਕਰਦੀ ਹੈ।
ਹੂੰ। ਅੱਛਾ, ਯਾਨੀ ਕਿ ਪਰਿਵਾਰ ਜਿਹੜਾ ਹੈਗਾ ਸਾਰਾ ਧਾਰਮਿਕ ਪਰਿਵਾਰ।
ਹਾਂ, ਬਹੁਤ ਸ਼ਰੀਫ ਪਰਿਵਾਰ, ਸਾਰਾ ਧਾਰਮਿਕ ਪਰਿਵਾਰ ਹੈ, ਕੋਈ ਐਸੀ ਗੱਲ
ਹੂੰ ਹੂੰ।
ਕਿਸ ਤਰ੍ਹਾਂ ਦੀ ਮੰਗ ਕਰਦੇ ਹੋ?
ਕੀ ਮੰਗ ਕਰਦੇ ਨੇ ਪ੍ਰਸ਼ਾਸਨ?
ਨਹੀਂ। ਮੰਗ ਇਹੀ ਕਰਦੇ ਹਾਂ ਵੀ ਜਿਹੜੀ ਇਹ ਮੰਦਭਾਗੀ ਘਟਨਾ ਘਟੀ ਹੈ, ਇਹਦੇ ਵਿੱਚ ਕੋਈ ਵੀ ਦੋਸ਼ੀ ਜਿਹੜਾ ਹੈ ਉਹ ਬਚ ਕੇ ਨਾ ਜਾਵੇ। ਉਹ 'ਤੇ ਜ਼ਰੂਰ ਬਣਦੀ ਕਾਰਵਾਈ, ਸਖਤ ਤੋਂ ਸਖਤ ਕਾਰਵਾਈ ਉਹ 'ਤੇ ਹੋਣੀ ਚਾਹੀਦੀ ਹੈ। ਦੋਸ਼ੀਆਂ ਨੂੰ ਫਾਹੇ ਲਾਉਣਾ ਚਾਹੀਦਾ। ਮੈਂ ਤਾਂ ਇੱਥੇ ਤੱਕ ਇਹ ਗੱਲ ਕਹੂੰ ਤਾਂ ਕਿ ਇਹੋ ਜਿਹੀ ਘਿਨਾਉਣੀ ਹਰਕਤ ਮੁੜ ਕੇ ਸਮਾਜ ਦੇ ਵਿੱਚ ਨਾ ਹੋਵੇ।
ਤੁਹਾਨੂੰ ਦਿੱਕਤ ਨਾ ਆਵੇ ਇਕੱਲਿਆਂ ਨੂੰ।
ਆ ਜਾਓ ਜੀ, ਨੋ ਦਿੱਕਤ ਆਪਾਂ ਨੂੰ। ਵਿਕਾਸ ਜੀ ਨੇ ਜੀ ਧੂਰੀ ਤੋਂ।
ਵਿੱਚ ਲੈ ਲਈ ਭਾਈ ਸਾਨੂੰ।
ਸਰ, ਕੀ ਹੈ, ਕਿੱਥੇ ਗੱਲ ਹੋਈ ਹੈ, ਕੀ ਗੱਲਬਾਤ, ਕਿੰਨੀ ਕੁ ਉਮਰ ਹੈ?
ਸਾਡੇ ਧੂਰੀ ਸ਼ਹਿਰ ਦੇ ਵਿੱਚ ਇੱਕ ਬਹੁਤ ਮੰਦਭਾਗੀ ਘਟਨਾ ਜਿਹੜੀ ਕੱਲ੍ਹ ਘਟੀ ਹੈ। ਇੱਕ ਨੌਜਵਾਨ ਬੱਚੇ ਦੀ ਹੱਤਿਆ, ਨਿਰਮਮ ਹੱਤਿਆ ਹੋਈ ਹੈ। ਉਹਦਾ ਰੋਸ਼ ਸਾਰੇ ਸ਼ਹਿਰ ਦੇ ਵਿੱਚ ਹੈ, ਸਾਰਾ ਸ਼ਹਿਰ ਸਦਮੇ ਦੇ ਵਿੱਚ ਹੈ ਔਰ ਡਰ ਦਾ ਮਾਹੌਲ ਵੀ ਇੱਕ ਬਣਿਆ ਹੋਇਆ, ਕਿਉਂਕਿ ਇੱਦਾਂ ਦਾ ਹਾਦਸਾ ਨਾ ਸਾਡੇ ਇਲਾਕੇ ਦੇ ਵਿੱਚ ਅਸੀਂ ਸੁਣਿਆ, ਸ਼ਹਿਰ ਦੇ ਵਿੱਚ ਤਾਂ ਬਹੁਤ ਦੂਰ ਦੀ ਗੱਲ ਹੈ। ਸੋ ਅੱਜ ਸਾਰਾ ਸ਼ਹਿਰ ਇਹ ਮੰਗ ਕਰਦਾ ਪ੍ਰਸ਼ਾਸਨ ਤੋਂ ਕਿ ਉਸ ਬੱਚੇ ਨੂੰ ਅ, ਉਹਦੀ ਆਤਮਾ ਦੀ ਸ਼ਾਂਤੀ ਲਈ ਜਿਹੜੇ ਦੋਸ਼ੀ ਨੇ ਉਹਨਾਂ 'ਤੇ ਸਖਤ ਕਾਰਵਾਈ ਕੀਤੀ ਜਾਵੇ, ਉਹਨਾਂ ਨੂੰ ਜਿਹੜੀ ਬਣਦੀ ਸਜ਼ਾ ਹੋਵੇ, ਤਾਂ ਜੋ ਉਸ ਬੱਚੇ ਨੂੰ ਅਸੀਂ ਸ਼ਰਧਾਂਜਲੀ ਦੇ ਸਕੀਏ। ਅਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਕੋਈ ਵਿਅਕਤੀ ਇਹੋ ਜਿਹਾ ਕੰਮ ਕਰਨਾ ਤਾਂ ਬਹੁਤ ਦੂਰ ਦੀ ਗੱਲ, ਕਰਨ ਦੇ ਸੋਚਣ ਲਈ ਵੀ ਉਹਦੀ ਰੂਹ ਕੰਬੇ, ਜੇ ਇਹੋ ਜਿਹਾ ਸੋਚ ਵੀ ਉਹਦੇ ਮਨ 'ਚ ਕਦੇ ਆਵੇ ਤਾਂ ਉਹਦੀ ਰੂਹ ਕੰਬੇ, ਤਾਂ ਦੋਸ਼ੀਆਂ ਨੂੰ ਇਹੋ ਜਿਹੀ ਸਜ਼ਾ ਦੀ ਅਸੀਂ ਮੰਗ ਕਰਦੇ ਹਾਂ।
ਪ੍ਰਧਾਨ ਜੀ, ਕਿੱਥੋਂ?